ਆਜ਼ਾਦੀ ਘੁਲਾਟੀਆ ਹੰਸਰਾਜ PM Shri senior secondary school Gharota ਦੇ ਕਲਪਨਾ ਚਾਵਲਾ ਬਲਾਕ ਦੇ ROT ਰੂਮ, IT ਰੂਮ ਦੇ ਲੱਖਾਂ ਰੁਪਏ ਦੇ ਹਾਈ ਟੇਕ ਸਮਾਨ ਨੂੰ ਸ਼ਰਾਰਤੀ ਅਨਸਰਾਂ ਨੇ ਨੁਕਸਾਨ ਪਹੁੰਚਾਇਆ ਹੈ, ਜਿਸ ਨਾਲ ਜਿੱਥੇ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਿਆ, ਉੱਥੇ 500 ਬੱਚਿਆਂ ਦੀ ਪੜ੍ਹਾਈ ਵੀ ਪ੍ਰਭਾਵਿਤ ਹੋਈ। ਇਸ ਸਬੰਧੀ ਪ੍ਰਿੰਸੀਪਲ ਤੇ ਸਟਾਫ ਨੇ ਇਸ ਘਟਨਾ ਦੀ ਨਿੰਦਿਆ ਕਰਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਤੋਂ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਹੈ। ਉਧਰ ਸਥਾਨਕ ਪੁਲਿਸ ਨੇ ਘਟਨਾ ਸਥਾਨ ਦਾ ਦੌਰਾ ਕੀਤਾ ਤੇ ਜਾਂਚ ਸ਼ੁਰੂ ਕਰ ਦਿੱਤੀ। ਆਓ ਸੁਣਦੇ ਹਾਂ ਸਟਾਫ ਤੇ ਪ੍ਰਿੰਸੀਪਲ ਤੋਂ ਹੋਏ ਘਟਨਾਕ੍ਰਮ ਬਾਰੇ।
ਸਤੀਸ਼ ਮਹਾਜਨ, vocational trainer IT। ਰੋਜ਼ ਦੀ ਤਰ੍ਹਾਂ ਆਪਾਂ ਸਕੂਲ ਜਿਸ ਤਰ੍ਹਾਂ ਛੁੱਟੀ ਕਰਕੇ ਜਾਂਦੇ ਆ, ਜਿੱਦਾਂ ਕਿ ਕੈਮਰੇ ਦੇ ਰਿਕਾਰਡਿੰਗ ਦੇ ਮੁਤਾਬਿਕ 8 ਤੋਂ 9 ਵਜੇ ਤੇ ਕਰੀਬ ਤੇ ਸਾਡੀ IT lab, ROT lab, ਬਿਜਲੀ ਦੇ ਕਨੈਕਸ਼ਨ, ਪ੍ਰੋਜੈਕਟਰ ਦੇ ਕੀਬੋਰਡ, ਮਾਊਸ, ਕੈਮਰਾ, ਇਹਨਾਂ ਦੀਆਂ ਤਾਰਾਂ ਕੱਟੀਆਂ ਗਈਆਂ ਹਨ। ਤੇ ਇਹ ਚੀਜ਼ ਆਪਾਂ ਸਵੇਰੇ ਆ ਕੇ ਮੈਨੂੰ ਵਿਸ਼ਵਾਮਿੱਤਰ ਜੀ, ਸਾਡੇ ਕੈਂਪਸ ਮੈਨੇਜਰ, ਉਹਨਾਂ ਨੇ ਆ ਕੇ ਦੱਸਿਆ ਕਿ ਤੇਰੇ ਉਸ ਏਰੀਆ ਦੇ ਵਿੱਚ ਕਲਪਨਾ ਚਾਵਲਾ ਬਲਾਕ ਦੇ ਅੰਦਰ ਇਹ ਚੀਜ਼ ਹੋਈ ਹੈ। ਤਾਂ ਅਸੀਂ ਆ ਕੇ ਲੈਬ ਦੇ ਅੰਦਰ ਜਾ ਕੇ ਦੇਖਿਆ ਔਰ ਪ੍ਰਿੰਸੀਪਲ ਸਾਹਿਬ ਸਾਡੇ ਨਾਲ ਜਾ ਕੇ ਉਹ ਸਾਰਾ ਮੌਕਾ ਵੇਖਿਆ। ਉੱਥੇ ਸਾਰਾ ਤਾਰਾਂ ਜਿਹੜੀਆਂ ਕੱਟੀਆਂ ਪਈਆਂ ਸੀ ਔਰ ਬਿਜਲੀ ਦੀ ਤਾਰਾਂ, ਕੈਮਰੇ ਦੀ ਤਾਰਾਂ। ਸਭ ਤੋਂ ਪਹਿਲਾਂ ਇਦਾਂ ਲੱਗਦਾ ਕਿ ਪਹਿਲਾਂ ਕੈਮਰੇ ਦੀ ਤਾਰਾਂ ਕੱਟ ਕੇ ਹੀ ਉਹਨਾਂ ਨੇ ਸਾਰਾ ਕੰਮ ਕੀਤਾ ਜੀ। ਧੰਨਵਾਦ।
21/5/2025 ਨੂੰ ਮੈਂ ਜਦੋਂ ਸੁਤੰਤਰਤਾ ਸੰਗਰਾਮੀ ਸ਼੍ਰੀ ਹੰਸਰਾਜ ਸਰਕਾਰੀ ਸੀਨੀਅਰ PM ਸ਼੍ਰੀ ਸਕੂਲ ਦੇ ਵਿੱਚ ਸਵੇਰੇ ਆਏ ਹਾਂ ਤੇ ਸਾਨੂੰ ਸਾਡੇ ਕੈਂਪਸ ਮੈਨੇਜਰ ਨੇ ਇਤਲਾਹ ਦਿੱਤੀ ਹੈ ਕਿ ਤੁਹਾਡਾ ਜਿਹੜਾ ਕਲਪਨਾ ਚਾਵਲਾ ਬਲਾਕ ਹੈ, ਉਹਦੇ ਵਿੱਚ ਸਾਰੀਆਂ ਤਾਰਾਂ ਜਿਹੜੀਆਂ ਨੇ ਉਹ ਕੱਟੀਆਂ ਪਈਆਂ, ਜਿਹਦੇ ਵਿੱਚ ਕੈਮਰੇ ਦੀਆਂ ਤਾਰਾਂ ਔਰ ਜਿਹਦੇ ਵਿੱਚ NSQF lab ਦੀਆਂ ਪ੍ਰੋਜੈਕਟਰ ਦੀਆਂ ਤਾਰਾਂ, NSQF lab ਦੇ ਸਾਰੇ ਮਾਊਸ ਤੇ ਕੀਬੋਰਡ ਦੀਆਂ ਤਾਰਾਂ, ROT lab ਦੇ ਵਿੱਚ ਸਾਰਾ ਜਿਹੜਾ ਹੈ ਉਹ ਨੁਕਸਾਨ ਕੀਤਾ ਹੋਇਆ ਔਰ ਸਮਾਨ ਜਿਹੜਾ ਹੈ ਉਹਦੇ ਵਿੱਚੋਂ ਕਾਫੀ ਗਾਇਬ ਸੀਗਾ, ਜਿਹਦੇ ਵਿੱਚ ਇੰਜ ਜਾਪਦਾ ਕਿ ਕੋਈ ਬੜੀ ਸਾਜ਼ਿਸ਼, ਸੋਚੀ ਸਮਝੀ ਸਾਜ਼ਿਸ਼ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਹਦੇ ਨਾਲ ਸਾਡਾ ਲਗਭਗ ਕੋਈ ਲੱਖ ਰੁਪਏ ਦੇ ਕਰੀਬ ਜਿਹੜਾ ਉਹ ਨੁਕਸਾਨ ਹੋ ਗਿਆ। ਇਹ ਇੱਕ ਬੜੀ ਮੰਦਭਾਗੀ ਘਟਨਾ ਹੈ, ਜਿਹਦੇ ਵਿੱਚ ਇਹਦੀ ਇਤਲਾਹ ਜਿਹੜੀ ਹੈ ਉਹ ਅਸੀਂ ਨਾਲ ਦੀ ਜਿਹੜੀ Gharota ਚੌਕੀ ਇੰਚਾਰਜ ਸਰਤਾਜ ਸਿੰਘ ਉਹਨਾਂ ਨੂੰ ਵੀ ਦਿੱਤੀ ਹੈ ਔਰ ਅਸੀਂ ਲਿਖਤੀ ਜਿਹੜੀ ਹੈ ਇਹਦੀ ਜਿਹੜੀ ਇਤਲਾਹ ਹੈ ਉਹ ਚੌਕੀ ਦੇ ਵਿੱਚ Gharota ਦੇ ਵਿੱਚ ਅਸੀਂ ਦਿੱਤੀ ਹੈ ਔਰ ਨਾਲ ਦੀ ਨਾਲ ਇਹਦੀ ਸਾਰੀ ਜਿਹੜੀ ਸੂਚਨਾ ਹੈ ਪੂਰੀ ਵਾਰਦਾਤ ਦੀ ਅਸੀਂ ਆਪਣੇ ਹੈੱਡ ਆਫਿਸ ਦਫ਼ਤਰ ਜ਼ਿਲ੍ਹਾ ਸਿੱਖਿਆ ਅਧਿਕਾਰੀ ਜੀ ਨੂੰ ਵੀ ਦਿੱਤੀ ਹੈ ਔਰ ਪਿੰਡ ਦੇ ਸਰਪੰਚ ਸਾਹਿਬ ਨੂੰ ਵੀ ਅਸੀਂ WhatsApp ਜਿਹੜੀ ਹੈ ਇਹ ਸਾਰੀ ਜਿਹੜੀ ਹੈ ਕਾਰਵਾਈ ਦੀ ਘਟਨਾ ਜਿਹੜੀ ਹੈ ਉਹ ਕਰ ਦਿੱਤੀ। ਮੌਕੇ ਤੇ ਸ਼ਾਇਦ ਉਹ ਕਿਤੇ ਬਿਜ਼ੀ ਹੋਣਗੇ, ਉਹਨਾਂ ਨੇ ਫੋਨ ਜਿਹੜਾ ਹੈ ਉਹ ਚੁੱਕਿਆ ਨਹੀਂ। ਸੋ ਉਹਨਾਂ ਨੂੰ ਮੈਂ ਉਹਨਾਂ ਦੀ ਇਤਲਾਹ 'ਚ, ਉਹਨਾਂ ਦੀ ਵੀ ਨੌਲੇਜ 'ਚ ਲੈ ਆਂਦੀ ਹੈ ਗੱਲ। ਸੋ ਮੇਰੀ ਚੌਕੀ ਇੰਚਾਰਜ ਜੀ ਨੂੰ ਜਿਹੜੀ ਆ ਉਹ ਅਪੀਲ ਹੈ ਕਿ ਕਾਈਂਡਲੀ ਇਹਦਾ ਮਾਈਨਿਊਟਲੀ ਜਿਹੜਾ ਮੁਆਇਨਾ ਕਰਕੇ ਤੇ ਜਿਹੜੇ ਸ਼ਰਾਰਤੀ ਅਨਸਰ ਨੇ, ਜਿਨ੍ਹਾਂ ਨੇ ਸਰਕਾਰੀ ਸੰਪਤੀ ਦਾ ਜਿਹੜਾ ਨੁਕਸਾਨ ਕੀਤਾ, ਉਹਨੂੰ ਕਿਸੇ ਵੀ ਤਰ੍ਹਾਂ ਜਿਹੜਾ ਹੈ ਮਸਲੇ ਨੂੰ ਜਿਹੜਾ ਹੈ ਉਹ ਰਿਜ਼ੋਲਵ ਕਰਨ ਦੀ ਕਿਰਪਾਲਤਾ ਕੀਤੀ ਜਾਵੇ ਜੀ। ਧੰਨਵਾਦ।